ਮਹਾਰਾਜ ਸਪੋਰਟਸ ਕਲੱਬ ਦੇ ਮੈਂਬਰ, ਸਮੂਹ ਨਗਰ।
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕੇਸਾਂ ਸਵਾਸਾਂ ਨਾਲ ਨਿਭਾਈ, ਇਹਨਾਂ ਦੀ ਕਮਾਈ ਦਾ ਧਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਚਰਨ ਛੋਹ ਪਵਿੱਤਰ ਨਗਰੀ ਨਗਰ ਭੁੰਗਰਨੀ ਵਿਖੇ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਸਰਬੱਤ ਸੰਗਤਾਂ ਦੇ ਵੱਲੋਂ ਇਕੱਤਰਿਤ ਹੋ ਕਰਕੇ ਜੋ ਕਿ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਚੌਧਰੀ ਸਰਦਾਰ ਪ੍ਰੀਤਮ ਸਿੰਘ ਦਾ ਪਰਿਵਾਰ, ਸਰਦਾਰ ਗੁਰਬਖਸ਼ ਸਿੰਘ ਸੈਣੀ ਵਿਦੇਸ਼ਾਂ ਦੀ ਧਰਤੀ ਕਨੇਡਾ ਵਿਖੇ ਜੋ ਕਿ ਮੰਤਰੀ ਚੁਣੇ ਗਏ ਹੈ, ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਿਆਂ ਹੋਇਆਂ ਨਗਰ ਦੀਆਂ ਸੰਗਤਾਂ ਦੇ ਵੱਲੋਂ ਗੁਰੂ ਚਰਨਾਂ ਦੇ ਵਿੱਚ ਸ਼ੁਕਰਾਨੇ ਦੀ ਅਰਦਾਸ ਬੇਨਤੀ ਹੋਈ ਹੈ ਅਤੇ ਨਾਲ ਹੀ ਜੋ ਕਿ ਸਾਰੀਆਂ ਸੰਗਤਾਂ ਦੇ ਵੱਲੋਂ, ਨਗਰ ਨਿਵਾਸੀਆਂ ਦੇ ਵੱਲੋਂ ਇੱਥੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸਰਦਾਰ ਸਰਜੀਤ ਸਿੰਘ ਜੀ ਪ੍ਰਧਾਨ ਅਤੇ ਉਹਨਾਂ ਦੇ ਨਾਲ ਪਤਵੰਤੇ ਸੱਜਣ ਸਰਦਾਰ ਜੋ ਕਿ ਜਗਤਾਰ ਸਿੰਘ ਜੀ ਪੱਤਰਕਾਰ ਨਵਾਂ ਜ਼ਮਾਨਾ ਅਤੇ ਨਗਰ ਦੇ ਹੋਰ ਪਤਵੰਤੇ ਸੱਜਣ ਭਾਈ ਸਾਹਿਬ ਭਾਈ ਪੁਰਸ਼ੋਤਮ ਸਿੰਘ ਜੀ ਅਤੇ ਸਰਦਾਰ ਧਰਮ- ਧਰਮਿੰਦਰ ਸਿੰਘ ਜੀ ਬਿੱਟੂ ਅਤੇ ਉਹਨਾਂ ਦੇ ਵੱਡੇ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਜੇਈ, ਸਰਦਾਰ ਸੋਹਣ ਸਿੰਘ ਆਦਿ ਹੋਰ ਵੀ ਜੋ ਕਿ ਪਤਵੰਤ ਦੇ ਨਗਰ ਦੇ ਪਤਵੰਤੇ ਵੀਰਾਂ ਨੇ ਹਾਜ਼ਰੀਆਂ ਭਰ ਕੇ ਇਸ ਅਰਦਾਸ ਵਿੱਚ, ਇਸ ਖੁਸ਼ੀ ਵਿੱਚ ਸ਼ਾਮਲ ਹੋ ਕਰਕੇ ਜੋ ਕਿ ਸਾਰੀਆਂ ਸੰਗਤਾਂ ਦੇ ਵੱਲੋਂ ਜਿੱਥੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗਿਆ, ਉੱਥੇ ਨਾਲ ਹੀ ਸਰਦਾਰ ਗੁਰਬਖਸ਼ ਸਿੰਘ ਸੈਣੀ ਨੂੰ ਮੰਤਰੀ ਬਣਨ ਤੇ ਲੱਖ ਲੱਖ ਵਧਾਈਆਂ ਦਿੰਦੇ ਆ। ਜੋ ਕਿ ਹੋਰ ਵੀ ਮੇਰੇ ਵੀਰ ਭਰਾ ਵਿਦੇਸ਼ਾਂ ਵਿੱਚ ਵਸ ਰਿਹਾ, ਸਾਰਿਆਂ ਦੇ ਵੱਲੋਂ ਸਾਰਿਆਂ ਨੂੰ ਭਾਈ ਇਹ ਲੱਖ ਲੱਖ ਵਧਾਈਆਂ ਹੋਣ। ਦਾਸ ਵੱਲੋਂ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸੁਖਚੈਨ ਸਿੰਘ ਵੱਲੋਂ ਵੀ, ਸਾਰੀਆਂ ਸੰਗਤਾਂ ਵੱਲੋਂ ਵੀ ਭਾਈ ਗੁਰਬਖਸ਼ ਸਿੰਘ ਨੂੰ ਭਾਈ ਲੱਖ ਲੱਖ ਵਧਾਈਆਂ ਤੇ ਆਪ ਜੀ ਦੀ ਖੁਸ਼ੀ ਦੇ ਵਿੱਚ ਸਾਰੀਆਂ ਸੰਗਤਾਂ ਨੇ ਇਕੱਤਰਿਤ ਹੋ ਕੇ ਅਰਦਾਸ ਕਰਕੇ ਸੋ ਲੱਡੂਆਂ ਦੇ ਪ੍ਰਸਾਦ ਨਗਰ ਵਿੱਚ ਵੰਡੇ ਗਏ ਤੇ ਖੁਸ਼ੀਆਂ ਮਨਾਈਆਂ ਗਈਆਂ। ਸੋ ਸਤਿਗੁਰ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਇਸੇ ਤਰ੍ਹਾਂ ਆਪ ਦੇ ਦਾਸਾਂ ਨੂੰ ਇਸੇ ਤਰ੍ਹਾਂ ਮਾਣ ਝੋਲੀਆਂ ਵਿੱਚ ਪਾਉਂਦੇ ਰਹਿਣ ਤੇ ਨਗਰ ਨਿਵਾਸੀ ਦੀਆਂ ਸਦਾ ਵਾਸਤੇ ਚੜ੍ਹਦੀਆਂ ਕਲਾ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਗਤਾਰ ਸਿੰਘ ਭੁੰਗਰਨੀ, ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਜਦੋਂ ਅਸੀਂ ਕੈਨੇਡਾ ਦੇ ਪਾਰਲੀਮੈਂਟ ਦੇ ਰਿਜ਼ਲਟ ਸੁਣੇ, ਜਿਹਦੇ ਵਿੱਚ ਸਾਡੇ ਨਗਰ ਦੇ ਗੁਰਬਖਸ਼ ਸਿੰਘ ਜੀ, ਪੁੱਤਰ ਸਾਹਿਬ ਪ੍ਰੀਤਮ ਸਿੰਘ, ਪਿੰ- ਪਿੰਡ ਭੁੰਗਰਨੀ ਤੋਂ ਜੋ ਪਾਰਲੀਮੈਂਟ ਮੈਂਬਰ ਚੁਣੇ ਗਏ। ਔਰ ਇਹ ਖਬਰ ਜਿਹੜੀ ਹੈ ਇੱਕ ਜੰਗਲ ਦੀ ਅੱਗ ਵਾਂਗ ਸਾਰੇ ਇਲਾਕੇ 'ਚ ਫੈਲੀ, ਕਿਉਂਕਿ ਇੱਕ ਐਡੀ ਵੱਡੀ ਖੁਸ਼ੀ ਜਿਹੜੀ ਘਰ ਤੋਂ ਘਰ ਇੱਕਦਮ ਜਿਹੜੀ ਹੈ ਉਹ ਪਹੁੰਚਾਈ ਗਈ, ਕਿਉਂਕਿ ਇਸ ਨਗਰ ਨੂੰ ਇਹ ਪਹਿਲਾ ਮਾਣ ਪ੍ਰਾਪਤ ਹੋਇਆ ਕਿ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਕੈਨੇਡਾ ਦੇ ਵਿੱਚ ਲਿਬਰਲ ਪਾਰਟੀ ਵੱਲੋਂ ਗੁਰਬਖਸ਼ ਸਿੰਘ ਜੀ ਪਾਰਲੀਮੈਂਟ ਮੈਂਬਰ ਉੱਤੇ ਚੁਣੇ ਗਏ। ਸੋ ਬੜੀ ਖੁਸ਼ੀ ਹੋਈ ਆ। ਅਸੀਂ ਆਪਣੇ ਨਗਰ ਨਿਵਾਸੀਆਂ ਵੱਲੋਂ, ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੇ ਐਨ ਆਰ ਆਈਜ਼ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਵੀ ਰਹਿੰਦੇ ਨੇ ਤੇ ਦੂਸਰੇ ਹੋਰ ਦੇਸ਼ਾਂ ਵਿੱਚ ਵੀ ਰਹਿੰਦੇ ਨੇ, ਕੈਨੇਡਾ 'ਚ ਵੀ ਰਹਿੰਦੇ ਨੇ, ਤੇ ਨੇ ਸਾਰਿਆਂ ਵੱਲੋਂ ਅਸੀਂ ਬਹੁਤ ਬਹੁਤ ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਤੇ ਆਸ ਰੱਖਦੇ ਆ ਕਿ ਉਹ ਇਸ ਨਗਰ ਦੇ ਵਿੱਚ ਵੀ ਕਿਸੇ ਸਮੇਂ ਆ ਕੇ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਆਉਂਦਾ ਰਿਹਾ, ਇਸ ਨਗਰ 'ਚ ਆ ਕੇ ਵੀ ਜ਼ਰੂਰ ਦਰਸ਼ਨ ਸੰਗਤਾਂ ਨੂੰ ਦੇ ਕੇ ਜਾਣ, ਤਾਂ ਕਿ ਸੰਗਤਾਂ ਜਿਹੜੀਆਂ ਇਸ ਮਾਣ ਨੂੰ ਬਰਕਰਾਰ ਰੱਖ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਜੀਤ ਸਿੰਘ, ਗੁਰਦੁਆਰਾ ਗੁਰੂ ਗੁਰੂ ਹਰਿਰਾਏ ਸਾਹਿਬ ਭੁੰਗਰਨੀ, ਕਿ ਜੋ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਜੋ ਕਿ ਸਾਡੇ ਨਗਰ ਦਾ ਮਾਣ ਚੌਧਰੀ ਪ੍ਰੀਤਮ ਸਿੰਘ ਜੀ ਦੇ ਲੜਕੇ ਸਰਦਾਰ ਗੁਰਬਖਸ਼ ਸਿੰਘ ਜੀ, ਜੋ ਕਿ ਵਿਦੇਸ਼ਾਂ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਮਪੀ ਬਣੇ ਆ, ਬੜੇ ਮਾਣ ਦੀ ਗੱਲ ਆ ਕਿ ਸਾਡੇ ਨਗਰ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਕਿ ਜਿਸ ਤਰ੍ਹਾਂ ਕਿ ਬਾਈ ਪੰਜਾਬੀ ਹੋਰ ਵੀ ਆਪਣੇ ਬਣੇ, ਉਹਨਾਂ ਨੂੰ ਵੀ ਅਸੀਂ ਲੱਖ ਲੱਖ ਵਧਾਈ ਦਿੰਦੇ ਆ। ਤੇ ਸਾਡੇ ਨਗਰ ਦੇ ਵਿੱਚ ਜਿਸ ਤਰ੍ਹਾਂ ਸਾਡੇ ਮੀਡੀਆ ਦੇ ਥਰੂ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਸਾਨੂੰ ਪਹੁੰਚਾਉਂਦੇ, ਤੁਹਾਡਾ ਵੀ ਧੰਨਵਾਦ ਕਰਦੇ ਸਾਰੇ ਮੀਡੀਆ ਦਾ, ਕਿ ਜਿਹੜਾ ਕਿ ਸਾਡੇ ਨਗਰ ਤੋਂ ਸਰਦਾਰ ਭੁਪਿੰਦਰ ਸਿੰਘ ਜੀ ਮਨਹਾਸ, ਜੋ ਕਿ ਬੜੀ ਬਹੁਤ ਤਕੜੀ ਟਰਾਂਸਪੋਰਟ ਸੀ ਉਹਨਾਂ ਦੀ ਬੰਬੇ ਦੇ ਵਿੱਚ, ਸਰਦਾਰ ਜਗਦੇਵ ਸਿੰਘ ਜੀ ਦੇ ਲੜਕੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਇਸ ਗੁਰਦੁਆਰਾ ਸਾਹਿਬ ਲਈ, ਇਸ ਨਗਰ ਲਈ। ਤੇ ਸਰਦਾਰ ਹਰਦੇਵ ਸਿੰਘ ਜੀ ਪ੍ਰਹਾਰ, ਤੇ ਜੋ ਅਮਰੀਕਾ ਦੇ ਵਿੱਚ ਹਨ, ਸੁਸਾਇਟੀ ਚੱਲਦੀ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਕਿ ਜੋ ਸਾਡੇ ਨਗਰ ਨੂੰ ਇੰਨਾ ਕੁਛ ਵੀ ਨਹੀਂ ਦਿੱਤਾ। ਕਿ ਬਾਕੀ ਜਿੰਨੇ ਵੀ ਆਪਣੇ ਐਨ ਆਰ I ਆ, ਸਾਰੇ ਪਰਿਵਾਰਾਂ ਨੇ ਬਹੁਤ ਉਹਨਾਂ ਦਾ ਨਗਰ ਵਾਸਤੇ ਬਹੁਤ ਵੱਡਾ ਯੋਗਦਾਨ ਆ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਨਾਗਰਿਕ, ਸਾਡੇ ਨਗਰ ਦੇ ਜੋ ਪੰਜਾਬੀ ਭਰਾ ਬੈਠੇ ਆ, ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹਨਾਂ ਨੇ ਬਹੁਤ ਵੱਡਾ ਮਾਣ ਆ ਜੋ ਭੁੰਗਰਨੀ ਦਾ ਨਾਮ ਰੋਸ਼ਨ ਕੀਤਾ। ਇਹਨਾਂ ਨੂੰ, ਸਾਰੇ ਪਰਿਵਾਰ ਨੂੰ, ਸਰਦਾਰ ਗੁਰਬਖਸ਼ ਸਿੰਘ ਜੀ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।